ਲਓ ਜੀ, ਅੱਜ ਪੁੱਟਣ ਲੱਗੇ ਆਪਾਂ ਆਲੂ ਬੀ ਵਾਲੇ ਤੇ ਡਿੱਗਰ ਖਲੋਤਾ ਏ। ਬਸ ਬੰਦੇ ਆਉਣ ਹੀ ਵਾਲੇ ਆ ਤੇ ਫਿਰ ਕਰਨੇ ਆ ਪਟਾਈ ਆਪਾਂ ਆਲੂਆਂ ਦੀ ਸ਼ੁਰੂ। ਫਿਰ ਨਾਲ ਦੀ ਨਾਲ ਆਪਾਂ ਪੁੱਟ ਕੇ ਤੇ ਸ਼ੈੱਡ 'ਚ ਖਿਲਾਰ ਦੇਣੇ ਆ। ਫਿਰ ਉੱਥੋਂ ਆਪਾਂ ਬਣਾਵਾਂਗੇ ਸਾਈਜ਼, ਤੇ ਸਾਈਜ਼ ਬਣਾ ਕੇ ਤੇ ਫਿਰ ਇਹਨਾਂ ਨੂੰ ਕੋਲਡ ਸਟੋਰ 'ਚ ਕਰਾਵਾਂਗੇ ਜਮਾ। ਚੱਲ ਸਿਰਫ ਥੱਲੇ ਉਤਰ, ਥੱਲੇ ਉਤਰ। ਅੱਛਾ ਬੱਚੇ, ਇਹ ਸਤਿ ਸ਼੍ਰੀ ਅਕਾਲ ਬੁਲਾ ਦੇ। ਇੱਧਰ ਦੇਖ, ਜੇ ਮਿੱਟੀ ਖਾਧੀ ਤਾਂ ਫਿਰ ਤੇ ਲਾ ਦੇਣੇ ਮੈਂ ਕੰਨਾਂ ਦੇ ਉੱਤੇ। ਮਿੱਟੀ ਦਾ ਤੈਨੂੰ ਪਤਾ ਨਹੀਂ ਕਿੱਥੋਂ ਭੋਸਿਆ ਨਾ। ਦੇਖ ਲਾ, ਮੈਂ ਟਰੈਕਟਰ ਥੱਲੇ ਦੇ ਦੇਣਾ ਹੂੰ, ਵਿੱਚ ਦੇ ਦੇਣਾ ਡਿੱਗਰ ਦੇ। ਪਹਿਲੀ ਗੱਲ ਆ, ਥੱਲੇ ਕਰ ਚੰਗਾ, ਇਦਾਂ ਨਹੀਂ ਕਰੀਦਾ ਹੁੰਦਾ, ਬੁਰਾ ਲੱਗਦਾ ਪੁੱਤ। ਥੱਲੇ ਕਰ, ਥੱਲੇ ਕਰੋ। ਹਾਂ, ਕੀ ਆ? ਕੀ ਗੱਲ ਆ? ਹੂੰ, ਕੀ ਗੱਲ? ਹਾਂ ਚੱਲ ਪਰੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਤਾਂ ਬੜਾ ਤਗੜਾ, ਪਰ ਇਹਨੂੰ ਆ ਟਾਇਰ ਪਤਾ ਨਹੀਂ ਕਿਉਂ ਛੋਟੇ, ਕਿਹੜੀ ਗੱਲੋਂ ਪਵਾਏ ਆ, ਜਾਂ ਡਿੱਗਰ ਦਾ ਕਰਕੇ ਪਵਾਏ ਹੋਣੇ ਮੇਰੇ ਹਿਸਾਬ ਦੇ ਨਾਲ ਛੋਟੇ ਟਾਇਰ। ਹੂੰ, ਕੀ ਗੱਲ ਆ? ਪੁੱਠੇ ਕੰਮ। ਆਹ ਸਪਰੇਅ ਵਾਲਾ ਖਲੋਤਾ। ਤੂੰ ਵਿੱਚ ਟਰੈਕਟਰਾਂ ਦੇ ਤੁਰੀ ਫਿਰਦੀ ਆ ਨਾ, ਤੇਰੀ ਚਿੰਗੀ ਚਿੰਗੀ ਬਣ ਜਾਣੀ ਕਿਸੇ ਦਿਨ। ਹਾਂ ਨਹੀਂ ਕਿਉਂ? ਦੇਖ, ਸਿਰੇ ਦੇ ਪੁੱਠੇ ਕੰਮ ਆ ਤੇਰੇ ਕੋਲ। ਉਹ ਕੱਢੀਆ ਟਰੈਕਟਰ ਆ ਜਿਹੜਾ ਬਾਹਰ, ਟਰਾਲੀ ਵੀ ਕੱਢਣੀ ਪੈਣੀ ਨਾ ਵੱਡੀ। ਸ਼ੈੱਡ ਖਾਲੀ ਕਰਨਾ ਪੈਣਾ। ਹਾਂ, ਕੀ ਗੱਲ ਆ? ਉਹ ਵੈਲਡਿੰਗ ਸੈੱਟ ਉੱਥੇ ਰੱਖ ਦੇ। ਚੁੱਕਾਂ ਤੇ ਮੈਂ ਤਾਂ ਉਹ ਕੱਢਣ ਲੱਗਾ ਟਰੈਕਟਰ, ਮੈਂ ਤਾਂ ਦੂਜਾ ਟਰੈਕਟਰ ਕੱਢਣ ਲੱਗਾ ਬਾਹਰ ਸ਼ੈੱਡ ਚੋਂ। ਜਾ ਤੂੰ ਖੇਡ ਇੱਧਰ ਜਾ ਕੇ, ਜਾ ਭੱਜ। ਹੂੰ, ਜਾ ਭੱਜ ਜਾ। ਹਾਂ, ਇਹ ਕੱਲ ਲਿਆਂਦਾ ਤੇਲ? ਨਹੀਂ, ਕੱਲ ਪਾਇਆ ਗਿਆ ਟਰੈਕਟਰ 'ਚ ਇਹਨਾਂ? ਅੱਛਾ,
ਨਹੀਂ, ਮੈਨੂੰ ਲੱਗਦਾ ਉਹਦੇ ਚੁੱਕ ਕੇ ਲਾਈ ਜਾਂ ਇਹਦੇ ਚੁੱਕ ਕੇ ਲਾਈ, ਪਤਾ ਨਹੀਂ।
ਕਿਹੜੇ 'ਚ ਪਾਉਣਾ ਵਾ?
ਉਹ ਪਾ ਦੇ ਫਿਰ ਮੇਰੇ ਹਿਸਾਬ ਦੇ ਨਾਲ ਉਹ ਚ ਪਾਉਣਾ ਹੋਣਾ ਈ ਉਹ। ਪਾ ਦੇ ਉਹ ਚ, ਵੱਡੇ ਟਰੈਕਟਰ 'ਚ ਪਾ ਦੇ, ਪਾਇਆ ਵਧੀਆ ਹੁੰਦਾ ਵਾ। ਇਹ ਚ ਪਾਉਣਾ ਹੋਣਾ ਵਾ, ਆਲੂ ਉਲੂ ਨਹੀਂ ਢੋਣੇ ਆਲੂਆਂ ਦਾ ਕਰਕੇ ਫਿਰ। ਜੇ ਮਿੱਟੀ ਨਾ ਖਾਈ ਮੈਂ ਇੱਧਰ ਨਹੀਂ ਚਪੇੜ ਵੱਜਣੀ ਕੰਨ ਤੇ ਤੇਰੇ।
ਆ ਚੱਲਿਆ, ਆ ਜਾ।
ਪੀਕ ਕਿੱਥੇ ਆ?
ਹਾਂਜੀ, ਆ ਜਾ ਆ ਜਾ। ਓਏ ਮੰਗਾ ਆ ਗਿਆ, ਮੰਗਾ ਇਹਨੂੰ ਲੈ
ਮੰਗਾ ਲਾਇਆ ਇਹਨੂੰ ਚੁੱਕ ਕੇ ਓਏ।
ਉਹ ਡੇਪੀ
ਇਹ ਡਿੱਗਦੀ ਫਿਰਦੀ ਰਹਿੰਦੀ ਇਦਾਂ ਹੀ।
ਕਿੱਦਾਂ ਇਹ ਸਪਰੇਅ ਕਰਨੀ ਮੂੰਗੀ ਨੂੰ, ਸਪਰੇਅ ਕਰ ਦੋ ਮਾੜੀ।
ਕਿੱਦਾਂ ਹਰ ਹੈਂ ਉਸ
ਸ਼ਰਾਬ ਨੂੰ ਕੀਤਾ, ਕਹਿੰਦਾ ਮੇਰਾ ਰਾਤ ਪੈ ਜਾਣੀ ਹੈ।
ਕੀ ਪੈ ਜਾਣੀ?
ਰਾਤ ਕਹਿੰਦਾ ਹੋ ਜਾਣੀ, ਸ਼ਾਮਾਂ ਪੈ ਜਾਣੀ। ਵੀਰੇ ਟਾਈਮ ਕਿਤੇ ਉਹ ਸੁਣੀ ਪਈ ਜਾਂਦੀ ਹੈ।
ਉਹ ਰਾਤ ਤਾਂ ਪੈ ਜਾਣੀ ਆ ਉਹਨੂੰ।
ਹੂੰ, ਅੱਛਾ, ਤਾਂ ਪੁੱਛ ਲਈ।
ਵਧੀਆ ਫੇਰ ਬਾ ਵੱਧ ਘੱਟ ਹੋ ਗਈ।
ਉਹ ਕਹਿੰਦਾ ਮੈਨੂੰ, ਮੈਂ ਕੀਤਾ ਸੀ ਫੋਨ ਰੱਬ ਨੂੰ, ਕਹਿੰਦਾ ਮੈਨੂੰ ਸ਼ਾਮਾਂ ਪੈ ਜਾਣੀ।
ਆਹੋ,
ਹੈਲੋ,
ਤੇ ਸ਼ਾਮਾਂ ਨੂੰ ਉਹ ਆ ਜਾਂਦਾ ਹੁੰਦਾ ਪੰਜ ਚਾਰ ਵਜੇ।
ਆ ਜਾਂਦਾ ਫਿਰ?
ਆਹੋ,
ਚੱਲ ਫਿਰ ਕਹਿ ਦੀ ਉਹਨੂੰ ਕਰ ਦਿਓ। ਮੈਂ ਕੀਤਾ ਫੋਨ ਤੈਨੂੰ ਹੀ, ਕਹਿੰਦਾ ਮੈਂ ਕਰ ਦੂੰ, ਕੋਈ ਨਹੀਂ ਕਹਿੰਦਾ।
ਕੀ ਆਂਦਾ? ਕਿਉਂਕਿ ਉਹ ਫਾਟਾ ਫੂਟਾ ਦਾ ਮੈਨੂੰ ਪਤਾ ਲੱਗਣਾ, ਬਾਅਦ 'ਚ ਵੱਧ ਘੱਟ ਹੋ ਗਈ ਤੇ ਫਿਰ ਇਹ ਨਾ ਮੂੰਗੀ ਦਾ ਕੋਈ ਦਿਸੇ ਨਾ ਦਾਲਾ ਕੋਈ ਵੀ।
ਅੱਛਾ, ਉਹ ਚਲੋ ਆਹੋ, ਇਹ ਸਹੀ। ਚੱਲ ਕੋਈ ਨਹੀਂ, ਉਹਨੂੰ ਕਹਿ ਦੀ ਚੰਗਾ ਫਿਰ। ਆ ਜਾਂਦਾ।
ਆਹੋ, ਆ ਗਿਆ ਉਹ ਪੰਜ ਚਾਰ ਕੁ ਵਜੇ ਆ ਜਾਂਦਾ ਹੁੰਦਾ, ਫਿਰ ਮੈਂ ਉਹਨੂੰ ਕਹਿ ਦੂੰਗਾ।
ਆ ਜਾਣਾ ਉਹਨੇ, ਤਿੰਨ ਚਾਰ ਵਜੇ ਆਈ ਜਾਣਾ। ਉਹ ਛੇਤੀ ਆ ਜਾਂਦਾ।
ਉਹ ਨਾ ਉਹ ਬੂਟੇ ਜਿਹੇ ਹੋਈ ਜਾਂਦੇ ਆ, ਸੁੰਡੀ ਮੈਨੂੰ ਲੱਗਦਾ ਪੈ ਗਈ ਆ। ਦਵਾਈ ਲੈਂਦੀ ਆ
ਸ਼ੁ ਅੱਛਾ,
ਕੋਈ ਨਹੀਂ।
ਤੇ ਪਾਣੀ ਭਰ ਲਏ ਸਾਰੀ ਪਾ ਲਈ।
ਕੋਈ ਨਹੀਂ, ਉਹਨੂੰ ਕਹਿ ਦਿੰਦੇ ਆ ਜਾਣਾ ਉਹਨੇ ਚਾਰ ਕੁ ਵਜੇ।
ਹਾਂ, ਅੱਛਾ, ਆ ਜਾਂਦਾ, ਠੀਕ।
ਹੂੰ, ਫਿਰ ਮੈਂ ਉਹਨੂੰ ਦੇ ਦੇਣਾ ਸੁਣਾ।
ਆ ਚੱਲੀਏ ਕਾਕਾ ਬਾਬਾ ਜੀ, ਆ ਚੱਲ।
ਹਾਂ,
ਲੈ ਆ ਇਹਨੂੰ ਨਾਲ ਜਾ
ਲੜਦਾ ਹੀ।
ਅੱਜ ਘੁਮਾ ਲਿਆਵਾਂ ਤੈਨੂੰ,
ਮੰਗੇ, ਜਾ ਚੱਲ ਜਾ।
ਚੀਜੀ ਦਊਂਗਾ ਚੀਜੀ।
ਬੜੀ ਭੈੜੀ ਨਾਲ ਹੀ ਲੱਗ ਗਈ ਰਾਹੁਲ ਦੀ ਲੱਤ ਦੇ ਨਾਲ ਹੀ।
ਆ ਤਾਂ ਪੁੱਛ ਕੇ ਤੁਹਾਡੇ ਬਾਪੂ ਨੂੰ ਤੇ
ਕੋਈ ਨਹੀਂ, ਮੈਂ ਉਹ ਚਾਰ ਕੁ ਵਜੇ ਆ ਜਾਣਾ, ਉਹਨੂੰ ਮੈਂ ਦੇ ਦੇਣਾ ਵਾ।
ਸਲਾਹ ਦੇ ਦੀ ਮਾੜਾ।
ਆਹੋ, ਵਾਹਵਾ ਦੇਣ ਉਹ ਦੱਸਾਂ ਤੇ ਉਹਦਾ ਉਹ ਪੰਦਰਾਂ ਕੁ ਮਿੰਟ ਦਾ ਕੰਮ ਹੈ ਸਾਰਾ।
ਕੋਈ ਨੀ, ਹਨੇਰੇ ਹੋ, ਕੋਈ ਨਹੀਂ ਹੁੰਦਾ ਥੋੜੀ ਜਿਹੀ। ਆਹੋ, ਦੋ ਫੇਰੇ ਆ, ਦੋ ਤਿੰਨ।
ਕੋਈ ਨਹੀਂ, ਉਹਨੂੰ ਮੈਂ ਕਹਿ ਦਿੰਦਾ।
ਹਾਂ,
ਪਾ ਫਿਰ, ਲਿਆ ਪੀਕ ਲਿਆ।
ਇਹਨੂੰ ਫੜ, ਮੈਂ ਲਿਆ। ਚਲੋ ਫਿਰ
ਕੋਈ ਨਹੀਂ, ਇਹਨੇ ਕੀ ਤੈਨੂੰ ਕਹਿਣਾ, ਰਹਿਣ ਦੇ, ਛੱਡ ਤੂੰ ਇਹਨੂੰ।
ਆ ਦੇ
ਨਹੀਂ ਛੱਡ ਉਹਨੂੰ, ਕੰਮ ਕਰ ਲੈਂਦੇ ਕੋਈ।
ਫੜ ਕੇ ਲੈ ਗਈ।
ਆ ਫੜੀ ਯਾਰ ਕੁੱਤਾ, ਇਧਰ ਆ ਓਏ। ਉਹ ਬਰੌਨੀ ਸੁੱਤਾ ਹੀ ਰਹਿ ਗਿਆ ਸੀ, ਉਹਨੂੰ ਪਤਾ ਲੱਗਾ ਬੰਦਾ ਆਇਆ ਨਹੀਂ ਤੇਰੇ ਬੜਾ
ਨਹੀਂ, ਉਹ ਵਿਚਾਰੀ ਕੋਈ ਬਿਮਾਰੀ ਹੈ ਜੀ, ਬਿਮਾਰੀ ਹੈ ਲੱਤਾਂ ਦੇ।
ਬਿਮਾਰ ਆ। ਖੁੱਲਾ ਸੀ ਰਾਤੀ।
ਲੱਤੀ ਖੁੱਲਾ ਜਾ। ਹਾਂ, ਪਾਪਾ ਨੇ ਲਿਆ, ਮੈਂ ਤੇਲ ਪਾਵਾਂ।
ਚੱਲ ਆ, ਮੈਂ ਖੜਾ, ਉਹਨੂੰ ਤੇਲ ਪਾ ਲੈਂਦੇ। ਆ ਜਾ। ਕਿੱਥੇ ਜਾਣਾ ਵਾ? ਹੈਂ? ਨਹੀਂ ਨਹੀਂ, ਉੱਥੇ ਨਹੀਂ ਬਹਿਣਾ ਤੂੰ, ਬੜਾ ਪਲਸੱਟਾ ਮਾਰਨਾ।
ਹਾਂ ਹਾਂ, ਮੈਂ ਨਹੀਂ ਬਹਿਣਾ ਇੱਥੇ। ਓ ਸਿਫਤ, ਉਹ ਵੇ ਨੰਦ ਕੀ ਕਰਨ ਡਈ ਅੰਦਰ। ਆ ਨੰਦ ਨੂੰ ਮਿਲ ਕੇ ਆਈਏ, ਆ ਜਾ। ਆ ਨੰਦੀ ਨੂੰ ਮਿਲ ਕੇ ਆਈਏ, ਆ ਜਾ। ਨਹੀਂ ਤੂੰ ਡਿੱਗ ਪੈਣਾ ਈ, ਡਿੱਗ ਨਾ ਪਈ ਇਹਨੂੰ ਮੈਂ ਕਹਿਣ ਡਿਆ ਸਿਫਤ ਨੂੰ। ਲੈ ਹੈਲੋ ਕਰ ਦੋ ਦੋਵੇਂ ਜਾਣੀਆਂ। ਲਓ ਜੀ, ਡਿੱਗਰ ਚਲਾਤਾ ਆਪਾਂ, ਆਲੂਆਂ ਦੀ ਪਟਾਈ ਕਰਤੀ ਆ ਸ਼ੁਰੂ। ਦੇਖਦੇ ਆਂ ਵੀ ਕੀ ਹਿਸਾਬ ਕਿਤਾਬ ਆ। ਠੀਕ ਹੈ ਸਾਈਜ਼, ਨਾ ਬਾਹਲਾ ਮੋਟਾ ਨਾ ਬਾਹਲਾ ਪਤਲਾ। ਕਈ ਵਾਰ ਤਾਂ ਬਾਹਲਾ ਮੋਟਾ ਹੋ ਜਾਂਦਾ ਨਾ, ਮੀਡੀਅਮ ਸਾਈਜ਼ ਆ। ਰਾਸ਼ਨ ਵੀ ਘੱਟ ਆ। ਇਹ ਚੱਲਦਾ ਪਿਆ ਡਿੱਗਰ, ਉਧਰੋਂ ਭਰਦੇ ਪਏ ਤੋੜੇ। ਆਹ ਦੋ ਲੈਣਾ ਫਿਰ ਬਾਅਦ ਚ ਕਰਦੇ ਜੇ, ਆਹ ਦੋ ਲੈਣਾ ਫਿਰ ਬਾਅਦ ਚ ਕਰਦੇ ਹੋਣੇ ਆ।
ਹਾਂਜੀ ਹਾਂਜੀ।
ਇਹ ਮੈਂ ਟਰੈਕਟਰ ਮੁੜਦਾ ਨਹੀਂ ਤਾਂ ਕਰਕੇ ਛੱਡ ਦਈਦੀਆਂ।
ਉਦਾਂ ਨਾਲ ਜਿੱਦਾਂ ਆਲੂ ਡਿੱਗਦੇ ਨਾ ਨਾਲ, ਫਿਰ ਉਹ ਜਿੱਦਾਂ ਨਾਲ ਆਲੂ ਤੇ ਟਾਇਰ ਫੇਹਣੇ ਆ ਨਾ ਟਾਇਰਾਂ ਨੇ।
ਹਾਂਜੀ ਠੀਕ ਹੈ, ਤਾਂ ਕਰਕੇ ਛੱਡਦੇ ਆ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ,
ਹੁਣ ਜਦੋਂ ਆਲੂ ਚੁੱਕੇ ਗਏ ਫੇਰ ਦੋ ਨਿਕਲਦੀ ਆਣੀ।
ਫਿਰ ਦੋਹਰੇ ਫਿਰ ਦੁਬਾਰਾ ਆਵਾਂਗੇ ਨਾ।
ਹਾਂਜੀ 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 ਹਾਂਜੀ।
ਠੀਕ ਹੈ। ਇਹ ਟਰੈਕਟਰ ਟਾਇਰ ਆਪ ਹੀ ਛੋਟੇ ਪਾਏ ਆ ਇਹਦੇ ਕਰਕੇ।
ਹਾਂਜੀ ਹਾਂਜੀ।
ਠੀਕ ਆ।
ਇਹ ਆਪ ਹੀ ਛੋਟੇ ਪਾਏ ਆ ਟਾਇਰ, ਨਹੀਂ ਤਾਂ ਇਹਨੂੰ ਤਾਂ ਕਾਫੀ ਵੱਡੇ ਟਾਇਰ ਚੱਲਦੇ ਆ। ਸਵਰਾਜ ਅੱਠ ਸੌ ਚੁਤਾਲੀ ਆ, ਨਹੀਂ ਪਚਵੰਜਾ ਵਾ। ਇਹਦਾ ਭਾਰ ਬੜਾ ਹੁੰਦਾ ਪਿੱਛੋਂ ਉਹਦੇ, ਵਾਹਵਾ ਹੀ ਲੰਮਾ ਹੁੰਦਾ ਕੰਮ ਇਹ। ਸੁਪਰ ਸੀਡਰ ਜਿੱਦਾਂ ਉਹ ਹੋਰ ਹਿਸਾਬ ਦਾ ਹੁੰਦਾ, ਇਹਦਾ ਵੀ ਵਾਹਵਾ ਵਜਨ ਹੁੰਦਾ ਅੱਗਿਓਂ ਪਿੱਛੋਂ। ਲਓ ਜੀ, ਫੇਰਾ ਆਪਾਂ ਲੱਦ ਲਿਆ ਇੱਕ ਆਲੂਆਂ ਦਾ। ਹੁਣ ਆਪਾਂ ਇਹਨਾਂ ਨੂੰ ਵਿਹਲੇ ਕਰਕੇ ਥੋੜੇ ਇਹਦੇ ਬਾਰਦਾਨਾ ਥੁੜ ਗਿਆ ਸੀ, ਹੁਣ ਆਪਾਂ ਸ਼ੈੱਡ 'ਚ ਖਿਲਾਰ ਲੈਣੇ ਆ ਜਾ ਕੇ, ਤੇ ਸ਼ੈੱਡ ਦੇ ਵਿੱਚ ਖਿਲਾਰ ਕੇ ਪਤਲੇ ਪਤਲੇ ਤੇ ਫਿਰ ਥੋੜੇ ਆਪਣੇ ਵਿਹਲੇ ਹੋ ਜਾਣੇ ਆ। ਹਾਂਜੀ ਹਾਂਜੀ। ਬਾਕੀ ਕਣਕਾਂ ਬਸ ਲਾਲ ਹੋਈ ਜਾਂਦੀਆਂ ਵਾ, ਬਸ ਥੋੜਾ ਹੀ ਟਾਈਮ ਰਹਿ ਗਿਆ ਕਣਕਾਂ ਦਾ। ਉੱਦਾਂ ਤੇ ਆਹ ਤਾਂ ਆਪਣੀਆਂ ਪਛੇਤੀਆਂ ਹੀ ਆ ਕਣਕਾਂ, ਗੇਤੀਆਂ ਜਿਹੜੀਆਂ ਉਹ ਤਾਂ ਲਾਲ ਹੋ ਗਈਆਂ ਵਾ, ਬੱਗੀਆਂ ਜਿਹੀਆਂ ਹੋ ਗਈਆਂ ਕਿ ਲਾਲ ਨਹੀਂ ਹੋਈਆਂ ਉਦਾਂ। ਇਹ ਆਪਣੀਆਂ ਆਲੂ ਵਾਲੀਆਂ ਪੈਲੀਆਂ ਆਪਣੀਆਂ ਸਾਰੀਆਂ ਕਣਕਾਂ ਪਛੇਤੀਆਂ ਹੀ ਆ, ਗੇਤੀ ਕੋਈ ਨਹੀਂ ਆਈ ਆ। ਸਬਜ਼ੀ ਦੇ ਵਿੱਚ ਪਛੇਤਾ ਹੀ ਕੰਮ ਚੱਲਦਾ। ਲਓ ਜੀ, ਸ਼ੈੱਡ 'ਚ ਆਪਾਂ ਖਿਲਾਰਤੇ ਆਲੂ। ਆਹ ਰਾਤੀ ਫਿਰ ਹਨੇਰਾ ਹੋ ਗਿਆ ਸੀ ਬੰਦਿਆਂ ਨੂੰ ਤੇ ਇਹ ਫਿਰ ਵਿੱਚੇ ਹੀ ਅੱਜ ਖਿਲਾਰਨਗੇ। ਬਾਕੀ ਅਜੇ ਅੱਧਾ ਪੌਣਾ ਕੁ ਥਾਂ ਪੁੱਟਿਆ ਗਿਆ ਵਾ ਤੇ ਥੋੜਾ ਜਿਹਾ ਰਹਿੰਦਾ, ਉਹ ਅੱਜ ਨਿਬੇੜ ਦੇਣਗੇ। ਕੱਲ ਕਿੰਨੇ ਵਜੇ ਆਏ ਸੀ ਰਾਹੁਲ?
ਕੱਲ ਵੀ ਦਸ ਗਿਆਰਾਂ ਬਾਰਾਂ ਵਜੇ ਆਏ ਜਾ ਆਪਦੇ, ਲੇਟ ਹੀ ਬੜੇ ਆਉਂਦੇ ਆ ਤੇ ਕੰਮ ਕੀ ਨਿਬੜਨਾ ਵਾ। ਉੱਥੇ ਨਹੀਂ ਲੱਗਦਾ, ਇੱਥੇ ਤਾਂ ਵਾਵਾ ਮੋਟਾ ਵਿੱਚ ਆ ਵੇ ਰਾਸ਼ਨ ਓਏ। ਆਹ ਦੇਖੋ, ਆਹ ਸਾਈਜ਼, ਆਹ ਸਾਈਜ਼ ਕੱਢਣਾ ਆਪਾਂ ਸਾਰਾ ਹੀ ਰਾਸ਼ਨ। ਸਾਈਜ਼ ਆਪਾਂ ਰੱਖਣਾ ਇਹਦਾ ਜ਼ਿਆਦਾ ਆਹ ਜਿਹੜਾ ਸਾਈਜ਼, ਆਹ ਵਾਲਾ ਸਾਈਜ਼ ਹੈ ਨਾ, ਇਹ ਮੇਰੇ ਹਿਸਾਬ ਨਾਲ ਹੈਗਾ ਵਾ ਇੱਕ ਨੰਬਰ।
ਨਾ ਨਾ, ਦੋ ਹੀ ਦੋ।
ਆ ਇੱਕ ਕਿ ਦੋ ਹੈ? ਦੋ ਆ।
ਹੂੰ।
ਇੱਕ ਕਿਹੜਾ ਫਿਰ? ਇੱਕ ਰਾਸ਼ਨ ਆ, ਇੱਕ ਛੋਟਾ ਹੈ। ਇੱਕ ਨੰਬਰ ਛੋਟਾ ਹੁੰਦਾ ਉਦਾਂ, ਇਹਦੇ ਗੇਅਰ ਪੁੱਠੇ ਚੱਲਦੇ ਆ। ਇਹ ਫਿਰ ਆਪਾਂ ਛਾਂਟੀ ਕਰਾ ਕੇ ਤੇ ਫਿਰ ਕੋਲਡ ਸਟੋਰ ਚ ਲਾ ਦੇਣੇ ਆ ਤੇ ਫਿਰ ਆਪਾਂ ਪੁੱਟਣੇ ਕੱਢਣੇ ਆ, ਪੁੱਟਣ ਕਹਿਣ ਲੱਗਾ, ਕੱਢਣੇ ਆ ਜਾ ਕੇ ਸਤੰਬਰ ਚ, ਸਤੰਬਰ ਚ, ਹਾਂ ਸਤੰਬਰ ਦੇ ਵਿੱਚ ਕੱਢਣੇ ਜਾ ਕੇ, ਜਦੋਂ ਆਪਾਂ ਲਾਉਣਾ ਨਾ ਝੋਨਿਆਂ ਤੋਂ ਬਾਅਦ, ਵੱਢਾ ਵੱਢਣ ਤੋਂ ਬਾਅਦ। ਉਹਨਾਂ ਚਿਰ ਰਹਿਣਗੇ, ਠੰਡੀ ਹਵਾ ਮਾਣਨਗੇ ਉੱਥੇ, ਠੰਡੀ ਠੰਡੀ ਹਵਾ ਖਾਣਗੇ ਚਾਰ ਮਹੀਨੇ। ਚੱਲੀਏ ਫਿਰ।